ਹੋਣਾ ਚਾਹੀਦਾ ਹੈ।
ਓਕੇ।
ਸਬਰ, ਸਿਦਕ, ਸ਼ਹੀਦ, ਭਰਮ ਭਉ ਖੋਵਣਾ। ਸ਼ਹੀਦ ਹੋਣ ਵਾਲਾ ਬੰਦਾ ਕਦੀ ਵੀ ਆਪਣੇ ਮਾਲ ਅਸਬਾਬ ਦੀ ਚਿੰਤਾ ਨਹੀਂ ਕਰਦਾ ਔਰ ਕਿਸੇ ਭਰਮ ਭੇਦ 'ਚ ਨਹੀਂ ਰਹਿੰਦਾ। ਬਾ ਕਮਾਲ ਖੂਬ ਬਾਤ ਇਹ ਹੈ ਕਿ ਸ਼੍ਰੋਮਣੀ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਤੇਤੀ ਵਰੇ ਬਾਅਦ ਤੱਕ ਉਹਨਾਂ ਨੇ ਸੇਵਾ ਨਿਭਾਈ ਔਰ ਫੁੱਟ ਵਾਂਗੂ ਫਟ ਚੁੱਕੇ ਖਾਲਸਾ ਤੱਤ ਔਰ ਬੰਦਈ ਨੂੰ ਜੋੜਨ ਦਾ ਬਹੁਤ ਵੱਡਾ ਸਰੋਤ ਬਣੇ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਸ਼ਹੀਦ ਬਣੇ। ਅੱਜ ਉਸ ਭਾਈ ਸਾਹਿਬ ਭਾਈ ਮਨੀ ਸਿੰਘ ਸ਼ਹੀਦ ਦਾ ਸ਼ਹੀਦੀ ਦਿਹਾੜਾ ਪੰਜਾਬ ਦੀ ਧਰਤੀ gateway of Punjab Shambhu border ਤੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੌਵੀ ਜੂਨ ਨੂੰ ਅੰਮ੍ਰਿਤ ਵੇਲੇ ਨੌ ਵਜੇ ਭੋਗ ਪਏਗਾ। ਭੋਗ ਉਪਰੰਤ ਪੂਰੇ ਕਾਫਲੇ ਦੇ ਤਹਿਤ ਸੰਗਤ ਸ੍ਰੀ ਹਰਮੰਦਰ ਸਾਹਿਬ ਵੱਲ ਰਵਾਨਾ ਹੋਵੇਗੀ ਔਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਜਾ ਕੇ, ਜਿੱਥੇ ਦਸਮ ਬਾਪੂ ਤੋਂ ਬਾਅਦ ਤੇਤੀ ਵਰੇ ਭਾਈ ਸਾਹਿਬ ਭਾਈ ਮਨੀ ਸਿੰਘ ਸ਼ਹੀਦ ਨੇ ਕੁਰਬਾਨੀ ਦਿੱਤੀ, ਸੇਵਾ ਕੀਤੀ ਔਰ ਖਾਲਸਾ ਕੌਮ ਨੂੰ ਜਾਗਰੂਕ ਕੀਤਾ। ਆਓ ਵਿਸ਼ਵ ਭਰ ਦੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ, ਸ਼੍ਰੋਮਣੀ ਸ਼ਹੀਦ ਭਾਈ ਮਨੀ ਸਿੰਘ ਜਿਸ ਦੇ ਪਰਿਵਾਰ ਦਾ, ਜਿਸ ਦੇ ਪਿਛੋਕੜ ਵੱਡੇ ਵਡੇਰਿਆਂ ਦਾ ਔਰ ਜਿਸ ਦੀ ਔਲਾਦ ਦਾ ਪੂਰੀ ਸਿੱਖ ਕੌਮ ਨੂੰ ਖੜਾ ਕਰਨ ਵਿੱਚ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਸ਼੍ਰੋਮਣੀ ਸ਼ਹੀਦ ਬਾਬਾ ਬਚਿੱਤਰ ਸਿੰਘ ਦਲ, ਔਰ ਇਹ ਸਭ ਸੇਵਾਵਾਂ ਭਾਈ ਮਨੀ ਸਿੰਘ ਇੰਟਰਨੈਸ਼ਨਲ ਔਰ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਬਹੁਤ ਜ਼ੋਰ ਸ਼ੋਰ ਨਾਲ ਪੂਰੇ ਵਿਸ਼ਵ ਦੇ ਅੰਦਰ ਇਹ ਨਾਅਰਾ ਦਿੱਤਾ ਜਾ ਰਿਹਾ ਹੈ। ਆਓ ਇਸ ਮਹਾਨ ਨਗਰ ਕੀਰਤਨ ਵਿੱਚ ਵੱਧ ਚੜ੍ਹ ਕੇ ਪਰਿਵਾਰਾਂ ਸਹਿਤ ਆਪਣੇ ਆਪ ਨੂੰ ਨਿਛਾਵਰ ਕਰਨ ਵਾਲੀ ਕੌਮ ਜੋ ਪੰਜਾਬ ਦੀ ਧਰਤੀ ਦੇ ਉੱਤੇ ਲੱਖਾਂ ਦੀ ਤਾਦਾਦ ਵਿੱਚ ਹੈ, ਤਨ ਮਨ ਧਨ ਨਾਲ ਇਹਦੇ ਵਿੱਚ ਸਹਿਯੋਗ ਕਰੋ। ਔਰ ਪ੍ਰਬੰਧਕ ਸੱਜਣਾ ਨੂੰ ਬੇਨਤੀਆਂ ਹਨ, ਸੰਸਥਾਵਾਂ ਨੂੰ ਬੇਨਤੀਆਂ ਹਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ, ਖਾਲਸਾ ਪੰਥ ਦੇ ਹਰ ਸੰਸਥਾ ਔਰ ਹਰ ਸੰਤ ਔਰ ਹਰ ਮਹਾਪੁਰਸ਼ ਨੂੰ ਬੇਨਤੀ ਹੈ, ਚੌਵੀ ਜੂਨ ਨੂੰ ਤਕਰੀਬਨ ਸ਼ਾਮ ਨੂੰ ਚਾਰ ਵਜੇ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਔਰ ਸ੍ਰੀ ਹਰਮੰਦਰ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋਣ ਤੋਂ ਬਾਅਦ ਮਹਾਰਾਜ ਜੀ ਦੀਆਂ ਪ੍ਰਕਰਮਾ ਕਰਕੇ ਸ਼ਹੀਦ ਦਾ ਉਹ ਦਿਨ ਮਨਾਇਆ ਜਾਏਗਾ ਔਰ ਪੂਰੀ ਕੌਮ ਦਾ ਇਕੱਠ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।